ਤਿਆਰੀ।
ਆਓ ਫੜ ਤਿਆਰੀ। ਉਧਰ ਕਹਿੰਦੇ ਗੁਰਦੀਪ ਦੇ ਤਿੰਨ ਜੱਫੇ, ਸਾਡੇ ਜਸਟ ਬਿਆਰਾ ਨਿਊਜ਼ੀਲੈਂਡ, ਟਿੰਬਰ ਬੇਗੋਵਾਲ, ਸੁੱਚਾ ਬਰਬਰ, ਅਰਸ਼ ਨਿਊਜ਼ੀਲੈਂਡ, ਰਮਨ ਬੇਗੋਵਾਲ ਤੇ ਦੀਪ ਨਿਊਜ਼ੀਲੈਂਡ, ਨਾਲ ਜਸਪਾਲ ਅੰਕਲ ਹਾਲੈਂਡ ਤੋਂ। ਉਹ ਕਹਿੰਦੇ ਵੀ ਗੁਰਦੀਪ ਦੇ ਤਿੰਨ ਜੱਫੇ ਚੱਕ ਦੋ ਮੈਂ। ਅਗਲੀ ਰੇਡ ਕਹਿੰਦੇ ਗੱਤੋ ਵਾਲੀਆ ਭਲਵਾਨ। ਆਓ ਚਰਚੇ ਕਹਿੰਦੇ ਟਿੱਬੇ ਵਾਲੇ ਬੰਟੀ ਦੇ, ਆਓ ਲੋਕ ਦੀਵਾਨੇ ਆ, ਦੁਨੀਆ ਚਾਹੁੰਦੀ ਹੈ ਮੇਰੇ ਮਿੱਤਰੋ। ਅੱਜ ਵੱਡੇ ਮੱਲਾਂ ਦੀ ਟੱਕਰ ਕਹਿੰਦੇ ਵੱਡਿਆਂ ਦੇ ਨਾਲ। ਨੰਬਰ ਇਸ ਵੇਲੇ
ਦੁੱਗਾ ਦੁੱਗਾ ਦੁੱਗਾ।
ਆ ਤੇ ਆ ਤੇ ਆ ਤੇ ਆ ਤੇ ਧੱਕਾ ਭਾਜੀ।
ਦੁੱਗਾ, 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 ਮੇਲਾ ਨੱਚ ਉੱਠਿਆ, ਮੇਲਾ ਗੂੰਜ ਉੱਠਿਆ, ਪਰ ਗੱਦੋ ਵਾਲੀਆ ਵੀ
ਸਾਹਮਣੇ ਪੂਰੀ ਆ ਗਿਆ।
ਹੈਲੋ, ਵੱਡੇ ਐਲਾਨ ਹੋ ਗਏ, ਤਾਰੀ ਟਰੰਗਾ ਤੇ ਸਤਨਾਮ ਬੈਂਸ। ਉਹ ਕਹਿੰਦੇ ਨੇ ਬੇਓ ਪਲਾਂਟੀ ਨਿਊਜ਼ੀਲੈਂਡ ਦਾ ਜਾਫੀ, ਜਿਹੜਾ ਵੀ ਜੱਫਾ ਲਾਊ ਤਾਂ 11,000 ਰੁਪਇਆ ਹਰ ਇੱਕ ਜੱਫੇ ਦਾ ਦਿੱਤਾ ਜਾਣਾ ਮੇਰੇ ਵੀਰੋ। ਸਾਹਮਣੇ ਸੀਲੂ ਹੈ ਤੇ ਦੂਜੇ ਪਾਸੇ ਪੂਰੀਆ। ਉਹ ਵੇਖਾਂਗੇ ਇੱਕ ਪਾਸੇ ਬਾਹੂ ਅਕਬਰਪੁਰ ਦੀ ਧਰਤੀ ਦਾ ਸੀਲੂ ਤੇ ਦੂਜੇ ਪਾਸੇ ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਜੱਫਾ ਤੇ ਸਤਨਾਮ ਬੈਂਸ ਗੱਦੋ ਵਾਲੀਏ ਭਲਵਾਨ ਲਈ 5000 ਦੇ ਜਿਹੜੇ ਵੱਡੇ ਮਾਨ ਸਨਮਾਨ ਨੇ। ਸਾਹਮਣੇ ਦੋਦੇ ਵਾਲਾ ਰੁਪਿੰਦਰ ਮੇਰੇ ਵੀਰੋ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਸੀਲੂਆ ਛੇੜ ਓਏ ਮੁੰਡੇ ਨੂੰ, ਓ ਸੀਲੂਆ ਛੇੜ ਓਏ ਮੁੰਡੇ ਨੂੰ, ਓ ਸੀਲੂਆ ਛੇੜ ਓਏ ਮੁੰਡੇ ਨੂੰ। ਉਧਰੋਂ ਬੰਟੀ ਨੂੰ 11,000 ਬਾਈ ਹੈਪੀ ਹੀਰਾ, ਬਾਈ ਚਰਨਜੀਤ ਹੀਰਾ, ਉਹਨਾਂ ਵੱਲੋਂ। ਮੈਂ ਆਖਿਆ ਸੀਲੂਆ ਛੇੜ ਓਏ ਮੁੰਡੇ ਨੂੰ।
ਹੈ ਅਵਤਾਰ ਸਿੰਘ ਤਾਰੀ ਟਰੰਗੇ ਦੀ ਟੀਮ ਖੇਡਦੀ ਹੈ। ਆਓ ਕਹਿੰਦੇ ਹੀਰਾ ਭਰਾਵਾਂ ਦੀ ਟੀਮ, ਸਤਨਾਮ ਬੈਂਸ ਹੋਰਾਂ ਦੀ ਟੀਮ, ਆਓ ਤੀਰਥ ਟਵਾਲ ਹੋਰਾਂ ਦੀ ਟੀਮ, ਗੁਰਪ੍ਰੀਤ ਭੱਲੇ ਹੋਰਾਂ ਦੀ ਟੀਮ। ਲਓ ਦੇਖੋ, ਹੋਊ ਬੱਲੇ ਬੱਲੇ, 1,05,000 ਦਾ ਹੁਣ ਤੀਜਾ ਲੱਗੂ ਕਿ ਨਹੀਂ? 1,05,000।
1 ਲੱਖ ਕਰਾ ਦੇ ਇੱਕ ਵਾਰੀ ਤਾੜੀਆਂ ਦੋਨਾਂ ਟੀਮਾਂ ਲਈ ਜ਼ੋਰਦਾਰ। ਸਿਰੇ ਦਾ ਮੁਕਾਬਲਾ ਹੈ।